ਕਰਦੇ ਹਾਂ ਕਿ ਉੱਥੇ ਕਾਨਫਰੰਸ ਤੇ ਆਓ ਤੇ ਆਪਾਂ ਇਹਨਾਂ ਗੱਲਾਂ ਬਾਰੇ ਚਰਚਾ ਕਰੀਏ, ਲੀਡਰ ਖੁੱਲ੍ਹ ਕੇ ਗੱਲ ਕਰਨਗੇ। ਕਾਂਗਰਸ ਪਾਰਟੀ ਦੀ ਵੀ ਗੱਲ ਕਰਨੀ ਚਾਹਾਂਗੇ। ਦੇਖੋ, ਆਪਣੇ ਆਪ ਨੂੰ ਧਰਮ ਨਿਰਪੱਖ ਸੈਕੂਲਰ ਪਾਰਟੀ ਪੇਸ਼ ਕਰਦੀ ਹੈ ਕਿ ਅਸੀਂ ਧਰਮ ਨਿਰਪੱਖ ਹਨ, ਲੇਕਿਨ ਸਿੱਖਾਂ ਨਾਲ ਜੋ ਹੋਇਆ, ਜੋ ਸਾਡੀ ਨਸਲਕੁਸ਼ੀ ਹੋਈ, ਜੋ ਸਾਡਾ ਦੰਗੇ ਹੋਏ ਉੱਨੀ ਸੌ ਚੁਰਾਸੀ 'ਚ, ਤੇ ਉਹਦਾ ਕਸੂਰਵਾਰ ਕੌਣ ਹੈ? ਕਾਂਗਰਸ ਦੇ ਲੀਡਰ ਨੇ। ਸੱਜਣ ਕੁਮਾਰ ਨੂੰ ਇੱਕ ਕੇਸ ਚੋਂ ਬਰੀ ਕਰਤਾ। ਜਿੱਦਣ ਬਰੀ ਕੀਤਾ, ਉਦੋਂ ਪੁੱਛੋ ਪੰਜਾਬੀਆਂ ਨੂੰ, ਸਿੱਖਾਂ ਨੂੰ, ਉਦੋਂ ਕਿਵੇਂ ਉਹਨਾਂ ਨੂੰ ਉਸ ਗੱਲ ਦਾ ਦੁੱਖ ਲੱਗਾ ਕਿ ਜਿਹੜੇ ਲੋਕ ਕਸੂਰਵਾਰ ਸਨ ਦਿੱਲੀ, ਕਾਨਪੁਰ, ਬੋਕਾਰੋ ਜਾਂ ਇੰਡੀਆ ਦੇ ਹੋਰ ਸ਼ਹਿਰਾਂ ਵਿੱਚ ਜਿਨ੍ਹਾਂ ਨੇ ਸਿੱਖਾਂ ਨੂੰ ਮਾਰਿਆ, ਤੇ ਆਪਣੇ ਸਾਰੇ ਭਰਾ ਸੀ, ਆਪਣੀਆਂ ਭੈਣਾਂ, ਆਪਣੀਆਂ ਮਾਵਾਂ ਸੀਗੀਆਂ। ਤੇ ਦੱਸੋ ਤੁਸੀਂ ਕਾਂਗਰਸ ਪਾਰਟੀ ਵਾਲਿਓ, ਤੁਸੀਂ ਉਹਨਾਂ ਨੂੰ ਵੱਡੇ ਵੱਡੇ ਅਹੁਦਿਆਂ ਨਾਲ ਨਵਾਜਦੇ ਰਹੇ। ਸਿੱਖਾਂ ਨੂੰ ਤਾਂ ਅੱਜ ਤੱਕ ਤੁਸੀਂ, ਤੁਹਾਡੀ ਪਾਰਟੀ ਨੇ ਉੱਨੀ ਸੌ ਚੁਰਾਸੀ ਦੇ ਦੰਗਿਆਂ ਦੀ ਜਾਂ ਆਪਰੇਸ਼ਨ ਬਲੂ ਸਟਾਰ ਦੀ ਅੱਜ ਤੱਕ ਮਾਫੀ ਨਹੀਂ ਮੰਗੀ ਅੱਜ ਤੱਕ ਕਾਂਗਰਸ ਨੇ। ਤੇ ਅਸੀਂ ਇਹ ਸਿੱਖ ਕਿਵੇਂ ਕਾਂਗਰਸ ਨੂੰ ਕਹਿਣਗੇ ਕਿ ਇਹ ਆਪਣੇ ਸਾਡੇ ਪ੍ਰਤੀ ਹਮਦਰਦ ਆ? ਜਿਹੜਾ ਜ਼ੁਲਮ ਢਾਇਆ ਆ ਸਿੱਖ ਭਾਈਚਾਰੇ ਤੇ ਸਿੱਖ ਪੰਥ ਤੇ, ਉਹਨੂੰ ਵੀ ਸਿੱਖ ਕਦੀ ਭੁੱਲਦੇ ਨਹੀਂ। ਉਹਨਾਂ ਨੇ ਹਜ਼ਾਰਾਂ ਕਰੋੜਾਂ ਦੀ ਜਾਇਦਾਦਾਂ ਬਣਾਈਆਂ ਆ। ਉਹ ਲੀਡਰ ਅੱਜ ਵੀ ਕਹਿੰਦੇ ਆ ਕਿ ਅਸੀਂ ਮੁੱਖ ਮੰਤਰੀ ਬਣਨਾ ਹੈਗਾ ਪੰਜਾਬ ਦਾ। ਫਿਰ ਤਾਂ ਪੰਜਾਬ ਦਾ ਰੱਬ ਰਾਖਾ ਹੀ ਆ। ਪੰਜਾਬ ਨੂੰ ਚਾਹੀਦੇ ਆ ਸਾਫ਼ ਸੁਥਰੇ, ਇਮਾਨਦਾਰ, ਸੱਚੇ ਲੀਡਰ, ਚਾਹੇ ਕੋਈ ਕਿਸੇ ਪਾਰਟੀ ਦੇ ਹੋਣ, ਪਰ ਉਹ ਉਹਨਾਂ ਦੀ ਆਪਣੀ ਕੋਈ ਸਵਾਰਥ ਨਾ ਹੋਵੇ, ਉਹਨਾਂ ਦੀ ਆਪਣੀ ਕੋਈ ਲਾਲਸਾ ਲਾਲਚ ਨਾ ਹੋਵੇ। ਉਹ ਪੈਸੇ, ਜਾਇਦਾਦ ਜਾਂ ਧਨ ਦੌਲਤ ਇਕੱਠੀ ਕਰਨ ਆਉਣ, ਉਹ ਪੰਜਾਬ ਦੀ ਸੇਵਾ ਕਰਨ ਆਉਣ। ਪਰ ਇਸ ਖਾਤਰ, ਇਸ ਖੇਤਰ ਵਿੱਚ ਕਾਂਗਰਸ ਪਾਰਟੀ ਬੁਰੀ ਤਰ੍ਹਾਂ ਐਕਸਪੋਜ਼ ਹੋਈ ਹੈ। ਉਹਨਾਂ ਦੇ ਲੀਡਰਾਂ ਨੇ ਬੇਤਹਾਸ਼ਾ ਧਨ ਇਕੱਠਾ ਕੀਤਾ। ਮੈਂ ਕਿਸੇ ਦਾ ਨਾਂ ਨਹੀਂ ਲਵਾਂਗਾ।